ਜਦੇ ਫੌਰਨ ਕੋਈ ਪਿੰਡ ਦੇ ਬੰਦੇ ਜਾਂਦੇ, ਉਹਨਾਂ ਨੇ ਫੋਨ ਕੀਤਾ ਜੀ ਪਿੰਡ। ਇਹਦੇ ਬੇਟੇ ਨੂੰ, ਇੱਕ ਬੰਦਾ ਸਾਡੇ ਪਿੰਡ ਜਸਵੀਰ ਸਿੰਘ, ਉਹਨੂੰ ਪਹਿਲਾਂ ਗਿਆ, ਜਿਹਦੇ ਨਾਲ ਨੇ ਸਾਰਾ ਪਿੰਡ ਅਸੀਂ ਇਕੱਠੇ ਹੋ ਕੇ ਇਹਨੂੰ ਚੱਕਿਆ ਜੀ।
ਨਾਮ ਕੀ ਹੈ ਜੀ ਇਹਦਾ?
ਨਾਮ ਇਹਦਾ ਲੱਖਾ ਸਿੰਘ ਹੈ ਜੀ।
ਉਮਰ ਕਿੰਨੀ ਹੈ?
ਉਮਰ ਲਗਭਗ 48 ਕੁ ਸਾਲ ਦੇ ਲਵੇ ਜੀ।
ਕਾਹਦੇ ਤੇ ਜਾ ਰਹੇ ਸੀਗੇ ਇਹ?
ਇਹ ਇਹਦੇ ਕੋਲ ਐਕਟਿਵਾ ਹੈ ਜੀ ਆਪਦੀ।
ਅੱਛਾ, ਪਿੰਡ ਜਾ ਰਹੇ ਸੀ?
ਹਾਂ ਜੀ, ਪਿੰਡ ਜਾ ਰਹੇ ਸੀ ਜੀ।
ਕਾਹਦੇ ਨਾਲ ਹੋਇਆ?
ਇਹ ਹਾਲੇ ਸ਼ੋਰ ਨਹੀਂ ਜੀ।
ਅੱਛਾ।
ਹਾਂ, ਮੌਕੇ ਤੇ ਹਾਲੇ ਅਸੀਂ ਦੇਖਦੇ ਵੀ ਕਿਵੇਂ ਆ।
ਐਕਸੀਡੈਂਟ ਨਾਲੇ ਹੋਈ ਹੈ ਮੌਤ?
ਮੌਤ ਐਕਸੀਡੈਂਟ ਬਿਲਕੁਲ।
ਕਿੱਥੇ ਕਿੱਥੇ ਸੱਟ ਲੱਗੀ ਹੋਈ ਸੀ ਜਾਂ ਤੁਸੀਂ ਦੇਖਿਆ?
ਸਿਰ 'ਚ ਹੈ ਯਾਰ। ਉੱਥੇ ਵੀ ਬੜਾ ਸੀ, ਤੁਸੀਂ ਜਾ ਕੇ ਰਿਪੋਰਟ ਕਰੋ ਜਾਂ ਇੰਨਾ ਕੁ ਬਲੱਡ ਪਿਆ ਉੱਥੇ, ਜਾਣੀ ਕਿ ਸ਼ੰਕਾ ਹੋ ਗਈ ਤੀ ਵੀ ਇਹ ਤਾਂ ਬਹੁਤ ਜ਼ਿਆਦਾ ਸੱਟ ਹੈ ਬੰਦੇ।
ਪਰਿਵਾਰ 'ਚ ਪਿੱਛੇ ਕੌਣ ਕੌਣ ਮੈਂਬਰ?
ਇਹਦਾ ਬੇਟਾ ਜੀ, ਇਹਦੇ ਮੰਮੀ ਡੈਡੀ ਨੇ ਜੀ, ਚਲੋ ਇਹਦੇ ਮਿਸਿਜ ਹੋ ਗਏ ਜੀ, ਇਹਦੀ ਬੇਟੀ ਆ ਬਾਹਰ ਹੈ ਜੀ ਕਨੇਡਾ।
ਬਾਹਰ ਰਹਿੰਦੀ ਹੈ?
ਕਨੇਡਾ, ਹਾਂ ਜੀ।
ਕਿੰਨਾ ਕੁ ਟਾਈਮ ਹੋਇਆ ਤੇ ਗਏ?
ਉਹਨਾਂ ਨੂੰ ਤਾਂ ਲਗਭਗ ਹੋ ਗਏ ਹੋਣਗੇ ਜੀ 5 ਤੋਂ 6 ਸਾਲ ਦੇ।
5-6 ਸਾਲ।
ਹਾਂ ਵੀ ਯਾਰ।
ਇਹ ਜਿਹਦੀ ਡੈਥ ਹੋ ਗਈ, ਮੌਕੇ ਤੇ ਹੀ ਹੋ ਗਈ ਫਿਰ?
ਜਾਣੀ ਕਿ ਉਰੇ ਆ ਕੇ ਡਾਕਟਰਾਂ ਦੇ ਦੱਸਣ ਦੇ ਹਿਸਾਬ ਨਾਲ ਅਸੀਂ ਉਰੇ ਡੈਥ ਹਾਂ, ਉੱਥੇ ਜਾ ਕੇ ਜਦੋਂ ਆਪਾਂ ਨੂੰ ਐਕਸੀਡੈਂਟ ਹੁੰਦਾ, ਭੱਜਦੇ ਭੱਜਦੇ ਚੱਕ ਕੇ।
ਬਸ ਤੱਤੇ ਕੋਚ ਚੱਕ ਲਏ ਜੀ, ਸਮਝ ਲਓ।
ਹਾਂ।
ਪਿੰਡ ਕਿਹੜਾ?
ਪਿੰਡ ਕਮੇਲੀ ਹੈ ਜੀ।
ਵੀਰੇ, ਅਸੀਂ ਬਹੁਤ ਸਮਝਦੇ ਹੁਣ ਜਿਹੜੇ ਜਿਵੇਂ ਟ੍ਰੈਫਿਕ ਦੇ ਕਾਰਨ ਹਾਲੇ ਟਰਾਲੀਆਂ ਟਰੈਕਟਰ ਦੇ ਬੜੇ ਬੜੇ ਡੈਕ ਲਾ ਲੈਂਦੇ ਨੇ, ਅੱਗੇ ਪਿੱਛੇ ਦੇਖਦੇ ਨਹੀਂ ਹੈਗੇ, ਠੀਕ ਹੈ ਨਹੀਂ, ਜਾਣ ਦੀ ਕਾਹਲੀ ਕਰਦੇ ਨੇ, ਉਹ ਕਾਰਨ ਜੀ ਐਕਸੀਡੈਂਟ ਹੁੰਦੇ ਨੇ। ਉਹ ਆਪਦੇ ਆਪ ਨੂੰ ਤਾਂ ਦੇਖੀ ਜਾਂਦੇ ਨੇ ਅੱਗੇ ਬੜੇ ਬੜੇ ਡੈਕ ਲਾ ਕੇ, ਪਰ ਟ੍ਰੈਫਿਕ ਬਾਰੇ ਨਹੀਂ ਉਹ ਦੇਖਦੇ ਕਿ ਕੁਝ ਵੀ। ਉਹ ਕਾਰਨ ਜੀ ਇਹ ਘਟਨਾ ਵਾਪਰੀ ਆ।
ਲਾਪਰਵਾਹੀ ਉਹ
ਲਾਪਰਵਾਹੀ ਨਾਲ ਘਟਨਾ ਵਾਪਰੀ ਆ ਜੀ। ਦੇਖੋ, ਚੀਜ਼ ਵਿੱਚ ਲੱਗੇ ਆ, ਪੂਰਾ ਖਿੱਚ ਕੇ ਬੰਦਾ ਲੈ ਕੇ ਗਿਆ, ਰੋਡ ਦੇ ਉੱਪਰ ਖਿੱਚ ਕੇ ਲੈ ਕੇ ਗਿਆ, ਖਿੱਚ ਕੇ ਮਨ ਖਿੱਚਣ ਨਾਲ ਇਹਦੀ ਮੌਤ ਹੋਈ ਹੈ ਜੀ।
ਇਹ ਟਰਾਲੀ ਨਾਲ ਹੋਇਆ?
ਬਿਲਕੁਲ, ਟਰਾਲੀ ਨਾਲ।
ਫਿਰ ਮੌ ਜੀਓ ਚਲਿਆ ਗਿਆ ਪਰਿਵਾਰ ਦਾ ਪਿੱਛੇ ਦਾ।
ਬਿਲਕੁਲ ਜੀ, ਬਿਲਕੁਲ, ਹਾਂ ਜੀ, ਹਾਂ ਜੀ। ਕੋਈ ਹੱਲ ਨਹੀਂ ਰਿਹਾ, ਇਹਦੇ ਬੱਚਾ ਵੀ ਨਿਆਣਾ ਜੀ, ਕੋਈ ਇਹਦੀ ਵੀ ਨਹੀਂ ਉਮਰ ਹੈਗੀ।
ਬੱਚਾ ਵਿਆਹਿਆ ਨਹੀਂ ਦੋ ਜੀ।
ਹਾਂ, ਖੇਤੀਬਾੜੀ ਕਰਦੇ ਸੀ?
ਖੇਤੀਬਾੜੀ।
ਹਾਂਜੀ, ਇੱਕ ਆਪਣੀ ਗੁੱਡੀਆ ਦੀ ਇਹਨਾਂ ਦੀ ਵੱਡੀ, ਇੱਕ ਆ ਬੱਚਾ ਜੀ ਛੋਟਾ, ਦੋ ਕੁਮਾਰੇ ਨੇ ਜੀ। ਹਾਂ ਜੀ, ਡੈਕਾ, ਹਾਂ ਜੀ, ਟਰੈਕਟਰ ਟੱਕਰਦੇ ਨੇ ਪੂਰੇ ਜੀ। ਹਾਂ ਜੀ, ਬੜੇ ਡੈਕ ਲਾਏ ਹੋਏ ਨੇ, ਇਹ ਬੰਦ ਹੋਣੇ ਚਾਹੀਦੇ ਨੇ। ਇਹ ਸਰਕਾਰ ਨੂੰ ਹੋਣਾ ਚਾਹੀਦਾ ਜੀ, ਸਾਰੇ ਲਾਉਣੇ ਚਾਹੀਦੇ ਨੇ। ਇਹ ਬਹੁਤ ਗਲਤ ਕੰਮ ਆ, ਗੈਲ ਨਹੀਂ ਦਿਖਦਾ ਜੀ ਕੋਈ ਡੈਕ ਨਾਲ। ਕੋਈ ਵੀ ਦੇ MLA ਵੀ ਕੋਈ ਵੀ ਬਹਿ ਕੇ ਦੇਖ ਲੈ ਟਰੈਕਟਰ ਦੇ ਪਿੱਛੇ, ਦੇਖੋ ਵੀ ਦਿਖਦਾ, ਆਪ ਚਲਾ ਕੇ ਦੇਖੇ ਸਰਕਾਰ।
ਨਹੀਂ, ਫੇਟ ਦਾ ਤਾਂ ਪਤਾ ਲੱਗਦਾ, ਡੈਕ 'ਚ ਤਾਂ ਪਤਾ ਹੀ ਨਹੀਂ ਲੱਗਦਾ।
ਨਾ, ਪਤਾ ਨਹੀਂ ਲੱਗਦਾ, ਜਮੀ ਪਤਾ ਨਹੀਂ ਲੱਗਦਾ। ਟਰੈਲੀ ਵਿੱਚ ਵੀ ਕੋਈ ਫਸਾ ਦੂ ਜੀ ਗੈਲ, ਗੈਲ ਕਿਹੜੀ ਦਾ ਜੀ ਉਹ ਬੰਦਾ ਡੈਕ 'ਚ ਉਹਦੀ ਆਵਾਜ਼ ਰਹੂਗੀ ਜੀ। ਵਿਆਕ ਕੋਈ ਜੋ ਮਰਜ਼ੀ ਗੈਲ ਖੜਕਾ ਹੁੰਦਾ ਹੀ ਆ ਵੀ। ਜੇ ਨਹੀਂ ਡੈਕ ਹੋਊਗਾ, ਮਾੜਾ ਜਿਹਾ ਕੋਈ ਕੁੰਡਾ ਵੀ ਖੜਕੂ, ਉਹ ਵੀ ਪਤਾ ਲੱਗੂਗਾ ਵੀ ਆਹ ਟਰੈਲੀ ਦਾ ਕੁੰਡਾ ਖੁੱਲ ਗਿਆ ਜੀ।
ਇਹ ਲੱਖਾ ਸਿੰਘ ਜਾ ਕਿੱਥੇ ਰਹੇ ਸੀਗੇ?
ਹਾਂਜੀ, ਇਹ ਪਿੰਡ ਨੂੰ ਜਾ ਰਹੇ ਸੀ, ਨਾਭੇ ਤੋਂ ਹੀ ਪਿੰਡ ਨੂੰ ਜਾ ਰਹੇ ਸੀ।
ਵਾਪਸ ਆਪਣੇ ਪਿੰਡ?
ਹਾਂ, ਵਾਪਸ ਆ ਰਹੇ ਸੀ, ਪਿੰਡ ਦੇ ਲਵੀ ਲੱਗੇ ਤੇ ਜੀ।
ਪਿੰਡ ਤੋਂ ਕਿੰਨੇ ਕਿਲੋਮੀਟਰ ਤੇ ਹੋਇਆ ਇਹ?
ਪਿੰਡ ਤੋਂ ਜੀ 1.5 ਕਿਲੋਮੀਟਰ ਹੈ, 1.5 ਕਿਲੋਮੀਟਰ ਫਰਕ ਹੈ।
ਐਗਜ਼ੈਕਟ ਹੋਇਆ ਕਿੱਥੇ ਜਾ ਰਹੇ?
ਇਹ ਆਪਣੇ ਇੱਕ ਸਵਿੱਤਰੀ ਸਕੂਲ ਤੋਂ ਪਿੱਛੇ ਹੋਇਆ ਜੀ।
ਸਕੂਲ ਆਉਂਦਾ ਜੀ।
ਹਾਂ ਜੀ, ਕੌਲ ਟੱਪ ਕੇ, ਮੰਡੀ ਟੱਪ ਕੇ ਜੀ, ਸਵਿੱਤਰੀ ਸਕੂਲ ਦੇ ਗੱਭੇ ਹੋਇਆ ਜੀ ਬਸ।
ਅੱਧੇ ਘੰਟੇ ਤੱਕ ਸਾਦਾ ਹੁੰਦਾ ਤੇ ਅੱਧੇ ਘੰਟੇ ਤੱਕ ਆਉਣਾ ਵੈਸਾ ਲੂਟੀ।
ਇਹਨਾਂ ਦਾ ਨਾਮ ਹੈਗਾ ਲੱਖਾ ਸਿੰਘ, ਸਨ of ਸੰਤਾ ਸਿੰਘ। 48 ਕੁ ਸਾਲ ਦੀ ਉਮਰ ਹੈ ਇਹਨਾਂ ਦੀ। ਇਹਨਾਂ ਦੇ ਘਰ ਦੇ ਹੀ ਇਹਨਾਂ ਨੂੰ ਪਿੰਡ ਕੌਲ ਦੇ ਕੋਲੋਂ ਸੱਟ ਲੱਗੀ ਹੈ ਇਹਨਾਂ ਦੇ ਨੱਕ ਤੇ ਤੇ ਕੰਨਾਂ 'ਚੋਂ ਖੂਨ ਆ ਰਿਹਾ ਸੀ। ਬਰੋਡ ਡੈਡ ਹੀ ਲੈ ਕੇ ਆਏ ਸੀਗੇ। ਬਾਕੀ ਤਾਂ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੂਗਾ ਵੀ ਰੀਜ਼ਨ ਕੀ ਹੈ ਬੇਸਿਕਲੀ ਡੈਥ ਦਾ।
ਕਿੰਨੀ ਕੁ ਉਮਰ ਹੈ ਜੀ ਇਹਨਾਂ ਦੀ?
ਇਹ 48 ਕੁ ਸਾਲ ਦੀ ਉਮਰ ਹੈ ਜੀ ਇਹਨਾਂ ਦੀ।
ਬਰੋਡ ਡੈਡ ਹੈ?
ਹਾਂਜੀ, ਬਰੋਡ ਡੈਡ ਲੈ ਕੇ ਆਏ।